ਜਦੋਂ ਮੈਂ ਬੰਬੇ ਜਾਣਾ ਸੀ ਤਾਂ ਮੇਰੇ ਮੁਹੱਲੇ ਦੇ ਜਵਾਕ ਜਿਹੜੇ ਗੋਲੀਆਂ ਖੇਡਦੇ ਸੀ, ਫੋਟੋਆਂ ਖੇਡਦੇ ਸੀ, ਉਹਨਾਂ 'ਚੋਂ ਜਿਹੜੇ ਪੈਸੇ ਵੱਟਦੇ ਸੀ ਉਹ, ਉਹਨਾਂ ਦਾ ਮੈਨੂੰ 900 ਰੁਪਈਆ ਇਕੱਠਾ ਕਰਕੇ ਭੇਜਿਆ ਉਹਨਾਂ ਨੇ। ਪਹਿਲਾਂ ਤਾਂ ਐਂ ਲੱਗਦਾ ਸੀ ਵੀ ਰੇਲ ਗੱਡੀ 'ਚੋਂ ਉਤਰਾਂਗੇ ਤੇ ਮਹੇਸ਼ ਭੱਟ ਉੱਥੇ ਟੱਕਰੂ, ਕਹੂਗਾ, "ਉਹ ਤੇਰੀ ਪ੍ਰਿੰਸੇ, ਕਿੱਥੇ ਰਿਹਾ ਤੂੰ ਇੰਨਾ ਚਿਰ ਯਾਰ, ਮੈਂ ਤਾਂ ਲੱਭਦਾ ਸੀ।" ਤੇ ਮੈਂ ਜਾ ਕੇ ਵਾੜੇ ਦੇ ਵਿੱਚ ਟਰੱਕਾਂ ਤੇ ਪੈ ਜਾ ਕਰਨ। ਮੈਂ ਕਹਿੰਦਾ ਵੀ ਜੇ ਕੱਲ੍ਹ ਨੂੰ ਮੈਨੂੰ ਰੋਲ ਕਰਨਾ ਪਿਆ ਵੀ ਮੱਛਰ ਲੜਦਾ ਤੇ ਮੈਨੂੰ ਤਾਂ ਪਤਾ ਹੀ ਨਹੀਂ ਹੋਣਾ, ਮੈਂ ਤਾਂ ਘਰੇ ਪੈਣਾ। ਸਾਡੇ ਉੱਥੇ ਸ਼ਾਂਤੀਵਨ ਭਗਤ ਸਿੰਘ ਕਾਲਜ ਦੇ ਸਾਹਮਣੇ ਸਿਵੇ ਆ ਅਸਲ 'ਚ, ਉੱਥੇ ਮੁਰਦੇ ਮਰਦੇ ਸਾੜਦੇ ਆ, ਉੱਥੇ ਰੈਸਲਾਂ ਕਰਦੇ ਸੀ, ਕਿਉਂਕਿ ਥੀਏਟਰ ਵਾਲਿਆਂ ਨੂੰ ਥਾਂ ਥੂੰ ਕੋਈ ਦਿੰਦਾ ਨਹੀਂ ਹੁੰਦਾ ਸੀ। ਖੱਲਾਂ ਵਾਲਿਆਂ ਦੇ ਜਵਾਕ ਜਿਹੜੇ ਮਰੇ ਪਸ਼ੂ ਚੱਕਦੇ, ਉਹਨਾਂ ਦੇ ਜਵਾਕ ਨਾ ਮੇਰੇ ਬੇਲੀ ਹੁੰਦੇ ਸੀ, ਉਹਨੂੰ ਬੱਕਰੇ ਵੱਢ ਕਹਿੰਦੇ ਹੁੰਦੇ ਸੀ ਅਸੀਂ। ਮੇਰੇ ਸੀਨੀਅਰ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਲਿਖ ਦਿਓ ਵੀ ਤੁਹਾਨੂੰ ਲਿਖਣਾ ਆਉਂਦਾ। ਉਹ ਮੈਨੂੰ ਕਹਿੰਦੇ, "ਯਾਰ ਵੀ ਤੂੰ ਐਵੇਂ ਜਾਅਲੀ ਜਿਹਾ ਆਈਡੀਆ ਲੈ ਕੇ ਲੱਗਿਆ ਹੋਇਆ ਵੀ ਸਾਡੀ ਤੂੰ ਬੇਇੱਜ਼ਤੀ ਕਰਾਤੀ।" ਮੈਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਗੁੱਸਾ ਆਇਆ। ਵੀ ਪੁਰੀ ਸਾਹਿਬ ਆਪ ਮੇਕਅਪ ਕਰਨ ਲੱਗ ਜਾਂਦੇ ਸੀ, ਉਹਨਾਂ ਨੇ ਕਹਿਣਾ, "ਚਾਹ ਕਿਹਨੇ ਕਿਹਨੇ ਪੀਣੀ ਆ, ਵੀ ਪੰਜ ਕੱਪ ਹੀ ਬਣਾਊਂਗਾ।" ਸਾਡੀ ਉਹਨਾਂ ਨਾਲ 2.5 ਲੱਖ ਰੁਪਈਆ ਪਰ ਡੇ ਗੱਲ ਹੋਈ ਸੀ, 4 ਦਿਨ ਕੰਮ ਕੀਤਾ ਸੀ। ਉਹਨਾਂ ਨੇ ਪੈਸੇ ਨਹੀਂ ਲਏ, ਜਾਣ ਲੱਗੇ ਸਗੋਂ 51,000 ਰੁਪਈਆ ਸ਼ਗਨ ਦੇ ਕੇ ਜਾ ਵੜੇ ਸਾਨੂੰ। ਤੇ ਮੈਂ ਅਦੀਬ ਥਰਸਟੀ ਫਿਸ਼ ਵਾਲਾ ਪੋਸਟਰ ਬਣਾਉਂਦਾ ਹੁੰਦਾ, ਉਹਨੂੰ ਮੈਨੂੰ ਵੈਸੇ ਆਦਤ ਸੀ ਆਪਦੀ ਫੋਟੋ ਫੋਟੋ ਖਿੱਚ ਕੇ ਉਹਨੂੰ ਭੇਜਦਾ ਸੀ, ਮੇਰੀ ਮਿੱਤਰਤਾ। ਤੇ ਉਹਨੇ ਕੁਦਰਤੀ ਮੈਨੂੰ, ਉਦੋਂ ਮੈਂ ਬੈਠਾ ਸੀ ਬਾਈ ਕੋਲੇ, ਮੈਨੂੰ ਮੇਰੀ ਫੋਟੋ ਭੇਜਤੀ, ਜਿਹੜਾ ਵਾਰਨਿੰਗ ਦਾ ਪਹਿਲਾ ਪੋਸਟਰ ਸੀਗਾ, ਜਿਹਤੇ ਲਿਖਿਆ ਸੀਗਾ, "ਵਿਹਲੇ ਆ, ਬੰਦਾ ਬੁੰਦਾ ਹੀ ਮਰਵਾ ਲਓ।" ਉਹ ਮੈਂ ਫੋਟੋ ਵੈਸੇ ਹੀ ਬਾਈ ਨੂੰ ਦਿਖਾਤੀ, ਮੈਂ ਕਿਹਾ, "ਬਾਈ ਦੇਖਿਓ।" ਬਾਈ ਕਹਿੰਦੇ, "ਕੌਣ ਆ?" ਮੈਂ ਕਿਹਾ, "ਜੀ ਮੈਂ।" ਕਹਿੰਦੇ, "ਤੂੰ ਇਹੋ ਜਿਹਾ ਵੀ ਲੱਗਦਾ।" ਮੈਂ ਕਿਹਾ, "ਹਾਂਜੀ।" ਮੈਂ ਜਦੋਂ ਤੀਜੀ ਚੌਥੀ 'ਚ ਸੀਗਾ ਪ੍ਰਾਇਮਰੀ ਸਕੂਲ 'ਚ, ਉਦੋਂ ਇੱਕ ਮੈਗਜ਼ੀਨ ਦੇ ਵਿੱਚ ਫੋਟੋ ਵੇਖਦਾ ਹੁੰਦਾ ਸੀ ਵੀ ਮੋਟਰਸਾਈਕਲ ਤੇ ਉਹ ਬੈਠਾ ਤੇ ਪਿੱਛੇ ਕੁੜੀ ਉਹਦੇ ਬੈਠੀ ਹੋਈ ਆ। ਉਦੋਂ ਮਨ 'ਚ ਕਿਤੇ ਨਾ ਕਿਤੇ ਗੱਲ ਜਾਂ ਘਰੇ ਕਿਤੇ ਗੱਲ ਕਰਦਾ ਹੁੰਦਾ ਸੀ ਵੀ ਮੈਂ ਫਿਲਮਾਂ 'ਚ ਜਾਊਂਗਾ। ਚਲੋ ਫਿਰ ਇਹ ਗੱਲ ਉਵੇਂ ਹੀ ਰਹਿ ਗਈ ਵੀ ਜਿਵੇਂ ਜਵਾਕ ਆਮ ਗੱਲਾਂ ਕਰਦੇ ਹੁੰਦੇ ਆ। ਥੋੜ੍ਹਾ ਜਿਹਾ ਮੈਂ ਵੱਡਾ ਹੋਇਆ, ਛੇਵੀਂ ਸੱਤਵੀਂ 'ਚ ਗਿਆ ਤਾਂ VCR ਦਾ ਟਾਈਮ ਆ ਗਿਆ ਸੀ, ਉਹ ਉਹਦੇ ਤੇ ਫਿਲਮਾਂ ਦੇਖਣੀਆਂ, ਉਹ ਸਾਰਾ ਕੁਝ ਇੱਕ ਜਾਗ ਪਿਆ ਅੰਦਰ। ਮੇਰੇ ਵੱਡੇ ਬ੍ਰਦਰ ਬਿਕਰਮਜੀਤ, ਉਹਨਾਂ ਨੂੰ ਨਾਟਕਾਂ ਦਾ ਬੜਾ ਸ਼ੌਂਕ ਸੀਗਾ। ਗਿੱਦੜਬਾਹੇ ਉਹਨਾਂ ਦੇ ਦੋਸਤ ਸੀਗੇ ਜੱਸੀ ਬਾਈ, ਜਸਵੀਰ ਜੱਸੀ, ਤੇ ਉਹ ਉਦੋਂ ਨਾਟਕ ਕਰ ਦਿੰਦੇ ਸੀ। ਮੈਨੂੰ ਯਾਦ ਆ ਗਿੱਦੜਬਾਹੇ 88, 87 ਜਾਂ 88 ਦੇ ਵਿੱਚ ਸਟੇਡੀਅਮ 'ਚ ਨਾਟਕ ਹੋਇਆ ਸੀ, ਸਰੂਪ ਪਰਿੰਦੇ ਵਰਗਿਆਂ ਨੇ ਕੀਤਾ ਸੀਗਾ ਮੁਕਲਾਵਾ। ਔਰ ਮੈਂ ਉਹ ਦੇਖਣ ਗਿਆ ਸੀਗਾ ਵੀ ਨਾਟਕ ਕਿਵੇਂ ਹੁੰਦਾ, ਕਿਹੋ ਜਿਹਾ ਹੁੰਦਾ। ਫਿਰ ਬ੍ਰਦਰ ਮੇਰੇ ਘਰ ਦੇ ਕੰਮਕਾਰ, ਜ਼ਿੰਮੇਵਾਰੀਆਂ, ਉਹ ਸਾਰਾ ਕੁਝ ਉਹਦੇ 'ਚ ਉਹਨਾਂ ਨੂੰ ਫਿਰ, ਕਿਉਂਕਿ ਵੱਡੇ ਸੀ, ਸਾਰਾ ਸਾਂਭ ਸੰਭਈਆ ਚੱਲ ਪਿਆ। ਫਿਰ ਉਹਨਾਂ ਨੇ ਮੈਨੂੰ ਲਾਇਆ ਥੀਏਟਰ ਕਰਨ। ਤੇ ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਜੇ ਫਿਲਮਾਂ 'ਚ ਜਾਣਾ ਨਾ ਤਾਂ 10-11 ਸਾਲ ਥੀਏਟਰ ਕਰਨਾ ਪੈਂਦਾ। ਮੇਰੇ ਬ੍ਰਦਰ ਮੈਨੂੰ ਲੈ ਗਏ। ਉਦੋਂ ਟੋਨੀ ਬਾਤਿਸ਼ ਭਾਜੀ ਸਾਡੇ ਉੱਥੇ ਸ਼ਾਂਤੀਵਨ ਭਗਤ ਸਿੰਘ ਕਾਲਜ ਦੇ ਸਾਹਮਣੇ ਸਿਵੇ ਆ ਅਸਲ 'ਚ, ਉੱਥੇ ਮੁਰਦੇ ਮਰਦੇ ਸਾੜਦੇ ਆ, ਉੱਥੇ ਰਿਹਰਸਲਾਂ ਕਰਦੇ ਸੀ, ਕਿਉਂਕਿ ਥੀਏਟਰ ਵਾਲਿਆਂ ਨੂੰ ਥਾਂ ਤੋਂ ਕੋਈ ਦਿੰਦਾ ਨਹੀਂ ਹੁੰਦਾ ਸੀ। ਫਿਰ ਉਹ ਮੁਰਦਿਆਂ ਵਾਲੀ ਥਾਂ ਤੇ ਜਾ ਕੇ ਉੱਥੇ ਹੀ ਉਹਨਾਂ ਨੇ ਰਿਹਰਸਲਾਂ ਚੱਲਦੀਆਂ ਸੀ। ਉੱਥੇ ਹੀ ਬਾਈ ਸੈਮੂਅਲ ਹੁੰਦਾ ਸੀ। ਸੈਮੂਅਲ ਬਾਈ ਮੇਰੇ ਬ੍ਰਦਰ ਦਾ ਕਲਾਸਮੇਟ ਸੀਗਾ। ਫਿਰ ਇਹਨਾਂ ਦੇ ਨਾਲ ਮੈਂ ਉੱਥੇ ਜਾਣਾ, ਬੈਠੇ ਰਹਿਣਾ, ਰਿਹਰਸਲਾਂ ਦੇਖਣੀਆਂ। ਫਿਰ ਟੋਨੀ ਬਾਤਿਸ਼ ਭਾਜੀ ਨੇ ਆਪਦਾ ਲਿਖਿਆ ਨਾਟਕ ਦਿੱਤਾ ਸਾਨੂੰ, ਲੜਾਈ ਲੜਾਈ, ਤੇ ਉਹ ਸੈਮੂਅਲ ਬਾਈ ਨੇ ਡਾਇਰੈਕਟ ਕੀਤਾ। ਫਿਰ ਇਹ ਚੱਲ ਸੋ ਚੱਲ, ਚੱਲ ਸੋ ਚੱਲ, ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। 10ਵੀਂ ਕਰ ਲਈ, ਪਲੱਸ 1, ਪਲੱਸ 2, ਇਹ ਵਿੱਚ ਵਿੱਚ ਚੱਲਦਾ ਰਿਹਾ। ਫਿਰ ਬੱਚਿਆਂ ਦੇ ਅਸਲ 'ਚ ਜਿਹੜੇ ਨਾਟਕ ਹੁੰਦੇ ਸੀਗੇ ਉਹ ਮੈਨੂੰ ਬਹੁਤੇ ਪਸੰਦ ਨਹੀਂ ਆਉਂਦੇ ਸੀਗੇ, ਵੀ ਕਿਤਾਬਾਂ ਦੀਆਂ ਗੱਲਾਂ ਜੀਆਂ ਜਾਂ ਰਾਜੇ ਰਾਣੀਆਂ ਜਿਹੀਆਂ ਦੀਆਂ ਗੱਲਾਂ, ਚਿੜੀਆਂ ਚੁੜੀਆਂ ਦੀਆਂ ਗੱਲਾਂ ਜੀਆਂ। ਫਿਰ ਜਦੋਂ ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ ਤੇ ਖੱਲਾਂ ਵਾਲਿਆਂ ਦੇ ਜਵਾਕ ਜਿਹੜੇ ਮਰੇ ਪਸ਼ੂ ਚੱਕਦੇ, ਉਹਨਾਂ ਦੇ ਜਵਾਕ ਨਾ ਮੇਰੇ ਬੇਲੀ ਹੁੰਦੇ ਸੀ, ਉਹਨੂੰ ਬੱਕਰੇ ਵੱਢ ਕਹਿੰਦੇ ਹੁੰਦੇ ਸੀ ਅਸੀਂ। ਉਹ ਇੱਕ ਉਦੋਂ ਟ੍ਰੈਜਡੀ ਹੋਈ ਸੀ, ਉਹ ਕਿਤੇ ਨਾ ਕਿਤੇ ਮੇਰੇ ਘਰ ਕੀਤੀ ਹੋਈ ਸੀਗੀ। ਮੇਰੇ ਸੀਨੀਅਰ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਦਿਮਾਗ 'ਚ ਨਾ ਇੱਕ ਆਈਡੀਆ, ਮੈਨੂੰ ਨਾਟਕ ਲਿਖਣਾ ਨਹੀਂ ਆਉਂਦਾ ਤੇ ਤੁਸੀਂ ਇਹ ਲਿਖ ਦਿਓ ਵੀ ਤੁਹਾਨੂੰ ਲਿਖਣਾ ਆਉਂਦਾ। ਉਹਨਾਂ ਨੇ ਉਸ ਗੱਲ ਨੂੰ ਸੀਰੀਅਸ ਨਹੀਂ ਲਿਆ। ਮੇਰੇ ਹੋਰ ਮਿੱਤਰ ਸੀਗੇ, ਉਹਨਾਂ ਨੂੰ ਕਹਿੰਦੇ ਯਾਰ ਐਵੇਂ ਜਾਅਲੀ ਜਿਹਾ ਆਈਡੀਆ ਕਰਕੇ ਲਈ ਫਿਰਦਾ। ਉਹ ਮੈਨੂੰ ਕਹਿੰਦੇ ਯਾਰ ਵੀ ਤੂੰ ਐਵੇਂ ਜਾਅਲੀ ਜਿਹਾ ਆਈਡੀਆ ਲੈ ਕੇ ਲੱਗਿਆ ਹੋਇਆ ਵੀ ਸਾਡੀ ਤੂੰ ਬੇਇੱਜ਼ਤੀ ਕਰਾਤੀ। ਮੈਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਗੁੱਸਾ ਆਇਆ ਤੇ ਮੈਂ ਫਿਰ ਆਪ ਹੀ ਲਿਖ ਲਿਆ ਨਾਟਕ। ਉਹ ਪਹਿਲਾਂ ਉਹ ਜਿਹੜਾ ਨਾਟਕ ਲਿਖਿਆ ਉਹ 13 ਕੁ ਮਿੰਟਾਂ ਦਾ ਲਿਖਿਆ। ਮੇਰੇ ਮੁਹੱਲੇ ਦੇ ਹੀ ਜਵਾਕ ਸੀ, ਲੱਕੀ, ਵਿੱਕੀ, ਸੋਨੂ, ਪੱਪੂ, ਸਾਰੇ ਜਣੇ ਨਾਲ ਲੈ ਲਏ। 13 ਕੁ ਮਿੰਟਾਂ ਦਾ। ਤੇ ਸੈਮੂਅਲ ਬਾਈ ਵਰਗਿਆਂ ਨੇ ਢਿੱਲਵਾਂ ਨਾਲ ਹੀ ਪਿੰਡ ਆ ਸੈਮੂਅਲ ਬਾਈ ਦਾ, ਕੋਟਕਪੂਰੇ ਦੇ ਨਾਲ, ਉੱਥੇ ਨਾਟਕ ਦਾ ਸ਼ੋਅ ਕਰਨਾ ਸੀਗਾ, ਬਾਲ ਭਗਵਾਨ। ਚਮਕੌਰ ਸਾਹਿਬ ਤੋਂ ਟੀਮ ਆਈ ਹੋਈ ਸੀ, ਗੁਰਪ੍ਰੀਤ ਮੈਡਮ, ਮਲਕੀਤ ਰੌਣੀ ਬਾਈ, ਇਹਨਾਂ ਦੀ ਟੀਮ ਸੀ। ਉਹਦੇ ਤੋਂ ਪਹਿਲਾਂ ਅਸੀਂ ਟਾਈਮ ਲੈ ਲਿਆ ਤੇ ਬੈਂਡਡ ਕਵੀਨ ਉਦੋਂ ਰਿਲੀਜ਼ ਹੋਈ ਸੀ। ਉਹਦੇ 'ਚ ਨੁਸਰਤ ਫਤਿਹ ਅਲੀ ਖਾਨ ਦੀ ਹੇਕ ਇੱਕ ਉਹਦੀ ਇੱਕ ਆਡੀਓ ਕੈਸਟ 'ਚ ਆਇਆ ਸੀ ਮਿਊਜ਼ਿਕ। ਉਹ ਪਿੱਛੇ ਲਾ ਕੇ ਅਸੀਂ ਜਦੋਂ ਖੇਡਿਆ, ਉਹ ਬੜੀ ਪ੍ਰਸ਼ੰਸਾ ਮਿਲੀ, ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਉਹਨੂੰ ਫਿਰ 28 ਮਿੰਟਾਂ ਦਾ ਕਰ ਲਿਆ, ਫਿਰ 30 ਦਾ, ਫਿਰ 35 ਦਾ, ਫਿਰ ਘੰਟੇ ਦਾ। ਫਿਰ ਮੈਂ ਇੱਕ ਮੇਰੇ ਮਿੱਤਰ ਕੀਰਤੀ ਕਿਰਪਾਲ, ਉਹਨਾਂ ਨੂੰ ਸੁਣਾਇਆ। ਉਹ ਕਹਿੰਦੇ ਯਾਰ ਵੀ ਇੱਕ ਦਿਨ ਬੰਦਾ ਜੇ ਨਾ ਰੋਟੀ ਖਾਵੇ ਤਾਂ ਕੋਈ ਏਡੀ ਪ੍ਰੋਬਲਮ ਨਹੀਂ ਹੈ। ਮੈਂ ਕਿਹਾ ਆਪਾਂ ਘਰੋਂ ਰੱਜੇ ਰੁੱਜੇ ਆ ਤਾਂ ਲੱਗਦਾ ਵੀ ਜਿਹੜੇ ਬੰਦੇ ਨਹੀਂ ਰੋਟੀ ਬਣਦੀ ਨਾ, ਉਹਨਾਂ ਦੀ ਤਾਂ ਪ੍ਰੋਬਲਮ ਹੈਗੀ ਆ। ਫਿਰ ਹਾਰ ਕੇ ਮੈਂ ਆਪ ਹੀ ਤਿਆਰ ਕਰਾ ਲਿਆ ਨਾਟਕ। ਫਿਰ ਉਹ ਸਾਰੇ ਜਣੇ ਨਾਟਕ ਦੇਖਣ ਆਏ।
ਵੀ ਪ੍ਰਿੰਸ ਨੇ ਨਾਟਕ ਲਿਖਿਆ, ਨਾਟਕ ਲਿਖਿਆ। ਉਹ ਸਾਰੇ ਦੇਖਣਾ ਤੇ ਨਾਟਕ ਬੜਾ ਵਧੀਆ ਸਾਡਾ ਸਕਸੈਸ ਗਿਆ। ਅਸੀਂ ਪੈਲਸ ਦੇ ਵਿੱਚ ਕੀਤਾ ਸੀ ਉਹ। ਅਸੀਂ 92 ਤੋਂ ਲੈ ਕੇ ਤਕਰੀਬਨ ਆਪ ਪ੍ਰੋਗਰਾਮ ਕਰਾਉਣੇ ਸ਼ੁਰੂ ਕੀਤੇ ਸੀ ਤੇ ਟਿਕਟ ਤੇ ਹੀ ਕਰਾਏ, 50 ਰੁਪਏ, 75 ਰੁਪਏ, 100 ਰੁਪਈਆ। 92 ਤੋਂ ਲੈ ਕੇ ਜਿੰਨਾ ਚਿਰ ਵੀ ਅਸੀਂ ਕਰਾਉਂਦੇ ਰਹੇ ਹਾਂ ਤਾਂ ਅਸੀਂ ਟਿਕਟ ਤੇ ਹੀ ਕਰਾਉਂਦੇ ਰਹੇ। ਉਹ ਨਾਟਕ ਬੜਾ ਸਕਸੈਸ ਹੋਇਆ, ਫਿਰ ਚੱਲਿਆ। ਫਿਰ ਮੈਨੂੰ ਕੀਰਤੀ ਕਹਿੰਦਾ, ਯਾਰ ਮੈਂ ਖੇਡਣਾ ਨਾਟਕ, ਮੈਨੂੰ ਦੇ ਦੇ। ਫਿਰ ਕੀਰਤੀ ਨੇ ਖੇਡਣਾ ਸ਼ੁਰੂ ਕਰਤਾ, 500-700 ਸ਼ੋਅ ਦਾ ਉਹਨੇ ਕੀਤਾ। ਫਿਰ ਮੇਰੇ ਲਈ ਹੋਰ ਵੱਡੀ ਪ੍ਰੋਬਲਮ ਬਣ ਗਈ ਵੀ ਯਾਰ ਹੁਣ ਇੱਕ ਹੋਰ ਵਧੀਆ ਨਾਟਕ ਲਿਖਣਾ ਪਊਗਾ। ਫਿਰ ਲਿਖਿਆ ਮੈਂ ਚੰਦ ਜਦੋਂ ਰੋਟੀ ਲੱਗਦਾ ਹੈ। ਇਹਦੇ ਨਾਲ ਨਾਲ ਹੀ ਮੈਂ ਪਾਲੀ ਭੁਪਿੰਦਰ ਭਾਜੀ ਦੇ ਨਾਲ ਕੰਮ ਕਰਦਾ ਸੀ, ਉਹਨਾਂ ਨਾਲ ਥੀਏਟਰ ਕਰਦਾ ਸੀ। ਦੀਪਤੀ ਸ਼ਰਮਾ ਸੀਗੇ, ਉਹਨਾਂ ਨਾਲ ਕਰਦਾ ਸੀਗਾ। ਵੱਡਿਆਂ ਵਾਲਾ ਥੀਏਟਰ ਚੱਲ ਪਿਆ। ਫਿਰ ਪਾਲੀ ਬਾਈ ਕਰ ਰਹੇ ਸੀ, ਪਾਲੀ ਭੁਪਿੰਦਰ ਬਾਈ ਕਰ ਰਹੇ ਸੀਗੇ, ਚੈਨਲ ਸੀਗਾ ਇੰਗਲੈਂਡ ਵਾਲਿਆਂ ਦਾ, ਉਹਦੇ ਲਈ ਛੋਟੀਆਂ ਕਹਾਣੀਆਂ ਇਦਾਂ ਕਰਕੇ, ਉਹਦੇ 'ਚ ਜਾਦੂ ਟੂਣਾ ਪ੍ਰੋਗਰਾਮ ਚੱਲਦਾ ਹੁੰਦਾ ਸੀ। ਮੈਂ ਉਹਦੇ 'ਚ ਕਰਨ ਲੱਗ ਗਿਆ ਕੰਮ, ਉਹ ਜਾਂਦਾ ਹੁੰਦਾ ਸੀ ਮੈਂ ਕਰਨ। ਫਿਰ ਗੱਲ ਜਾਗ ਗਈ ਯਾਰ ਵੀ ਬੰਬੇ ਚੱਲੀਏ। ਬੰਬੇ ਜਾ ਵੜੇ, ਬੰਬੇ ਉੱਥੇ ਰਿਹਾ। ਮੈਨੂੰ ਬੰਬੇ ਜਾ ਕੇ ਲੱਗਿਆ ਵੀ ਨਹੀਂ ਹਜੇ ਥੋੜ੍ਹਾ ਜਿਹਾ, ਪਹਿਲਾਂ ਤਾਂ ਐਂ ਲੱਗਦਾ ਸੀ ਵੀ ਰੇਲ ਗੱਡੀ 'ਚੋਂ ਉਤਰਾਂਗੇ ਤੇ ਮਹੇਸ਼ ਭੱਟ ਉੱਥੇ ਟੱਕਰੂ, ਕਹੂਗਾ ਉਹ ਤੇਰੀ ਪ੍ਰਿੰਸੇ ਕਿੱਥੇ ਰਿਹਾ ਤੂੰ ਇੰਨਾ ਚਿਰ ਯਾਰ, ਮੈਂ ਤਾਂ ਲੱਭਦਾ ਸੀ। ਪਰ ਉੱਥੇ ਕੋਈ ਗੱਲ ਲੱਗੀ ਨਹੀਂ। ਉੱਥੇ ਫਿਰ ਉੱਥੇ ਪ੍ਰਿਥਵੀ ਥੀਏਟਰ ਜਾਣਾ, ਉੱਥੇ ਨਾਟਕ ਨੂਟਕ ਦੇਖਣੇ, ਉੱਥੋਂ ਅਸੀਂ ਵਾਪਸ ਆ ਜਾਇਆ ਕਰਨਾ। ਕਰਦੇ ਕਰਾਉਂਦੇ ਇਹ ਸਾਰਾ ਕੁਝ ਚੱਲਦਾ ਰਿਹਾ। ਉੱਥੇ ਜਾ ਕੇ ਫਿਰ ਇਹ ਫੈਸਲਾ ਲਿਆ ਵੀ ਨਹੀਂ ਯਾਰ, ਪਹਿਲਾਂ ਨਾ ਘਰੇ ਇੱਕ ਸਿਸਟਮ ਰੋਟੀ ਪਾਣੀ ਵਾਲਾ ਵੀ ਸੈੱਟ ਹੋਣਾ ਚਾਹੀਦਾ। ਮੈਨੂੰ ਸ਼ੌਂਕ ਸੀਗਾ ਵੀ ਰੈਡੀਮੇਡ ਦੀ ਸ਼ਾਪ ਹੋਵੇ। ਮੈਂ ਆ ਕੇ ਰੈਡੀਮੇਡ ਦੀ ਸ਼ਾਪ ਕਰ ਲਈ। ਇਹਦੇ ਤੋਂ ਪਹਿਲਾਂ ਮੈਂ ਡਾਕਟਰੇਟ ਕੀਤੀ ਸੀਗੀ ਅਬੋਹਰ DHMS college 'ਚ, ਹੋਮੋਪੈਥਿਕ 'ਚ। ਉੱਥੇ ਮੈਨੂੰ ਰੈਡੀਮੇਡ ਵਾਲੀਆਂ ਸ਼ਾਪਾਂ ਤੇ ਮੈਂ ਬਹਿੰਦਾ ਬੁੰਦਾ ਸੀ ਯਾਰਾਂ ਮਿੱਤਰਾਂ ਦੇ ਨਾਲ, ਉਦੋਂ ਮੈਨੂੰ ਸ਼ੌਂਕ ਪਿਆ। ਮੈਂ ਆ ਕੇ ਰੈਡੀਮੇਡ ਦਾ ਕੰਮ ਕਰ ਲਿਆ। ਫਿਰ 8-10 ਸਾਲ ਮੈਂ ਇੱਧਰ ਉੱਧਰ ਨਹੀਂ ਝਾਕਿਆ, ਆਪਦਾ ਲੱਗਿਆ ਰਿਹਾ ਉੱਧਰ ਪ੍ਰੋਪਰ। ਫਿਰ ਪਰ ਹਰ 6 ਮਹੀਨਿਆਂ ਬਾਅਦ ਫੈਸ਼ਨ ਸ਼ੋਅ ਕਰਾਉਣਾ, ਨਾਲ ਇੱਕ ਨਾਟਕ ਰੱਖਣਾ, ਵੀ ਦੁਕਾਨ ਦਾ ਵੀ ਆਪਦਾ ਕੰਮ ਚੱਲਦਾ ਰਹਿੰਦਾ ਸੀਗਾ, ਨਾਟਕ ਦਾ ਵੀ ਚੱਲਦਾ ਰਹਿੰਦਾ ਸੀ। ਇਹ ਚੱਲਦਾ ਰਿਹਾ, ਚੱਲਦਾ ਰਿਹਾ। ਫਿਰ ਸਿਮਰ ਬਾਈ ਬੰਬੇ ਆਏ ਵੇ ਸੀਗੇ, ਅਸੀਂ ਸਾਰਿਆਂ ਨੇ ਰਲ ਕੇ ਬਾਈ ਨੂੰ ਰੇਲ ਗੱਡੀ ਚੜਾਉਣਾ ਕਰਨਾ। ਸਿਮਰਜੀਤ ਜਿਹਨਾਂ ਨੇ ਅੰਗਰੇਜ਼ ਕੀਤੀ ਹੈ, ਇਹ ਇੱਥੇ ਅਜੇ ਦੇਵਗਨ ਪ੍ਰੋਡਕਸ਼ਨ 'ਚ ਸੀਗੇ। ਇਹਨਾਂ ਦਾ ਚੱਲਦਾ ਰਿਹਾ ਹਿਸਾਬ ਕਿਤਾਬ, ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਬਾਈ ਨੇ ਫਿਰ ਇੱਕ VCD ਬਣਾਉਣੀ ਸੀਗੀ। ਜਦੋਂ ਮੈਂ ਪਹਿਲੀ ਵਾਰੀ ਪ੍ਰੋਫੈਸ਼ਨਲੀ ਜਿਹੜਾ ਕੈਮਰਾ ਪਹਿਲੀ ਵਾਰੀ ਕੀਤਾ ਫੇਸ, ਬਾਈ ਨੇ VCD ਬਣਾਉਣੀ ਸੀਗੀ, ਲਾਈ ਲੱਗ ਬਣਾਈ। ਉਦੋਂ ਉਹਨਾਂ ਨੇ ਸ਼ਮਾਰੂ ਵਾਲਿਆਂ ਨੇ ਪ੍ਰੋਡਿਊਸ ਕੀਤੀ ਸੀ, ਮੈਨੂੰ ਲੱਗਦਾ 16 ਲੱਖ ਰੁਪਏ 'ਚ ਬਣਾਈ ਸੀ ਉਹ। ਉਹਦੇ 'ਚ ਮੈਂ ਇੱਕ ਸੀਨ ਕੀਤਾ ਸੀ। ਉਦੋਂ ਬਾਅਦ ਫਿਰ ਇਹਨਾਂ ਨੇ ਕੀਤੀ ਚੱਕ ਜਵਾਨਾ। ਚੱਕ ਜਵਾਨਾ ਦੇ ਵਿੱਚ ਫਿਰ ਮੈਨੂੰ ਇਹਨਾਂ ਨੇ ਕਰੈਕਟਰ ਦਿੱਤਾ, ਜਿਹਦੇ ਨਾਲ ਮੇਰਾ ਜਿਹੜਾ ਫਿਲਮੀ ਸਫ਼ਰ ਹੈ ਜਿਹੜਾ ਦੁਕਾਨ ਦੇ ਨਾਲ ਨਾਲ ਮੈਂ ਥੋੜ੍ਹਾ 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 ਸ਼ੁਰੂ ਕਰ ਲਿਆ।
ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਫਿਰ ਮੈਨੂੰ 2012 ਚ ਆ ਕੇ ਲੱਗਾ ਵੀ ਯਾਰ ਜਿਹੜਾ ਕੰਮ ਕਰਨਾ ਸੀ ਉਹ ਤਾਂ ਕੀਤਾ ਨਹੀਂ, ਫਿਲਮਾਂ 'ਚ ਜਾਣਾ ਸੀਗਾ ਤੇ ਉਹ ਤਾਂ ਫੇਰ ਰਹਿ ਗਿਆ, ਤੂੰ ਤਾਂ ਇੱਧਰ ਚੱਲ ਪਿਆ ਕੰਮ ਤੇਰਾ, ਤੂੰ ਤਾਂ ਪੈਸੇ ਧੇਲੇ ਦੇ ਮਗਰ ਫੇਰ ਚੱਲ ਪਿਆ। ਫਿਰ 2012 'ਚ ਮੈਂ ਜਿਹੜਾ ਆਪਦਾ ਉਦੋਂ 17,000 ਨਾਲ ਕੰਮ ਚਲਾਇਆ ਸੀ ਤੇ ਫਿਰ 1.5-2 ਕਰੋੜ ਦਾ ਸ਼ੋਰੂਮ ਮੇਰਾ ਬਣ ਗਿਆ ਸੀਗਾ, ਡਬਲ ਸਟੋਰੀ। ਉਹਦੇ ਤੇ ਉਹਨੂੰ ਮੈਂ ਛੱਡ ਕੇ ਇੱਧਰ ਨੂੰ ਆ ਗਿਆ। ਜਦੋਂ ਮੈਂ ਇੱਥੇ ਆ ਗਿਆ, 4 ਕੁ ਮਹੀਨੇ ਮੈਨੂੰ ਲੱਗੇ, ਪਰ ਮੈਨੂੰ ਕਦੇ ਵੀ ਐਂ ਨਹੀਂ ਲੱਗਿਆ ਵੀ ਮੈਂ ਸਟਰਗਲ ਕਰਦਾ ਪਿਆ ਜਾਂ ਐਂ ਕਰਦਾ ਪਿਆ। ਮੈਨੂੰ ਮਿਹਨਤ ਦਾ ਹੀ ਲੱਗਿਆ ਵੀ ਮੈਂ ਮਿਹਨਤ ਕਰਦਾ ਪਿਆ, ਔਰ ਨਾ ਹੀ ਪਰਮਾਤਮਾ ਨੇ ਕਦੇ ਮੇਰੇ ਤੋਂ ਕੁਛ ਲੁਕੋਇਆ। ਮੇਰੇ ਯਾਰ ਮਿੱਤਰ ਹੋਰ ਸਾਰੇ ਹਰ ਬੰਦੇ ਨੇ ਮੇਰਾ ਬਹੁਤ ਸਾਥ ਦਿੱਤਾ। ਜਦੋਂ ਮੈਂ ਬੰਬੇ ਜਾਣਾ ਸੀ ਤਾਂ ਮੇਰੇ ਮੁਹੱਲੇ ਦੇ ਜਵਾਕ ਜਿਹੜੇ ਗੋਲੀਆਂ ਖੇਡਦੇ ਸੀ, ਫੋਟੋਆਂ ਖੇਡਦੇ ਸੀ, ਉਹਨਾਂ 'ਚੋਂ ਜਿਹੜੇ ਪੈਸੇ ਵੱਟਦੇ ਸੀ ਉਹ, ਉਹਨਾਂ ਦਾ ਮੈਨੂੰ 900 ਰੁਪਈਆ ਇਕੱਠਾ ਕਰਕੇ ਭੇਜਿਆ ਉਹਨਾਂ ਨੇ। ਮੇਰੇ ਤੇ ਪਹਿਲਾ ਆਰਟੀਕਲ, ਹਜੇ ਮੈਂ ਇੰਨਾ ਉਵੇਂ ਨਹੀਂ ਹੋਇਆ ਸੀ, ਮੇਰਾ ਨਾਟਕ ਮਾੜਾ ਮੋੜਾ ਹੋਇਆ ਸੀ, ਸਪਨ ਵੀਰੇ ਨੇ, ਸਪਨ ਮਨਚੰਦਾ ਵੀਰਾ, ਉਹਨਾਂ ਨੇ ਲਿਖਿਆ। ਫੇਰ ਮੈਂ ਜਦੋਂ ਇੱਥੇ ਆ ਗਿਆ, ਉਦੋਂ ਮੇਰੀ ਇੱਥੇ ਆ ਕੇ ਵੀ ਸਪਨ ਉਦੋਂ ਚੰਡੀਗੜ੍ਹ ਆ ਚੁੱਕਿਆ ਸੀ, ਉਦੋਂ ਵੀ ਉਹਨੇ ਮੇਰੀ ਜੇ ਕਿਤੇ ਮੈਨੂੰ ਲੋੜ ਪੈਣੀ, ਅੱਜ ਤੱਕਰ ਵੀ ਤਕਰੀਬਨ ਹੀ ਕਿਤੇ ਮੈਨੂੰ ਕੋਈ ਕੰਮ ਹੁੰਦਾ ਜਾਂ ਕੋਈ ਕਿਸੇ ਕਿਸਮ ਦੀ ਵੀ ਲੋੜ ਹੋਵੇ ਤਾਂ ਮੈਂ ਜਦੋਂ ਕਿਤੇ ਗੱਲ ਕਰਦਾ ਤਾਂ ਅਸੀਂ ਇੱਕ ਦੂਜੇ ਨਾਲ ਮਿਲਦੇ ਵਰਤਦੇ ਹਾਂ। ਆਈਂ ਮੇਰੇ ਜਿਹੜੇ ਉਹ ਮਿੱਤਰ ਸੀਗੇ, ਉਹ ਮੇਰੇ 30-30 35-35 ਸਾਲ ਪੁਰਾਣੇ ਮਿੱਤਰ ਆ, ਉਹਨਾਂ ਨਾਲ ਮੈਂ ਅੱਜ ਵੀ ਵਰਤਦਾ। ਨਵੇਂ ਮਿੱਤਰ ਮੇਰੇ ਬਹੁਤ ਘੱਟ ਬਣਦੇ ਆ, ਜਿਹੜੇ ਬਣਦੇ ਆ ਫਿਰ ਮੈਂ ਉਹਨਾਂ ਨਾਲੋਂ ਟੁੱਟਦਾ ਨਹੀਂ। ਇੱਥੇ ਆ ਕੇ ਮੈਂ ਕਰਮਜੀਤ ਅਨਮੋਲ ਬਾਈ ਨੂੰ ਮਿਲਿਆ, ਚੱਕ ਜਵਾਨਾਂ ਤੇ ਮੈਂ ਮਿਲਿਆ ਸੀ ਉਹਨਾਂ ਨੂੰ, ਹੌਲੀ ਹੌਲੀ ਮੈਂ ਬਣਾਉਂਦਾ ਰਿਹਾ, ਉਹਨਾਂ ਨਾਲ ਮਿਲਦਾ ਵਰਤਦਾ ਰਿਹਾ। ਮੈਨੂੰ ਬਾਈ ਕਹਿੰਦੇ ਤੂੰ ਚੰਡੀਗੜ੍ਹ ਆ ਜਾ, ਮੈਂ ਕਿਹਾ ਜੀ ਮੈਂ ਆਏ ਪ੍ਰੋਪਰ ਨਹੀਂ ਆ ਸਕਦਾ। ਫਿਰ ਮੈਂ ਆਏਂ ਆਉਂਦਾ ਹੁੰਦਾ ਸੀਗਾ ਵੀ ਸ਼ੁੱਕਰਵਾਰ ਨੂੰ ਆਇਆ, ਵੀਰਵਾਰ ਨੂੰ ਸ਼ੁੱਕਰਵਾਰ ਨੂੰ ਆਇਆ, 2-3 ਦਿਨ ਮਿਲਿਆ ਕੀਤਾ, ਫਿਰ ਵਾਪਸ ਚਲਾ ਜਾਂਦਾ ਸੀ। ਜਾਂਦਾ ਲੁਧਿਆਣੋਂ ਆਪਦਾ ਸਮਾਨ ਵਾਪਸ ਲੈ ਜਾਂਦਾ ਸੀ ਦੁਕਾਨ ਦਾ। ਆਈਂ ਇੱਕ ਦਿਨ ਮੈਂ ਹੈਮੀ ਕਾਹਲੋਂ ਆ ਮੁੰਡਾ, ਉਹਦੇ ਕੋਲ ਬੈਠਾ ਸੀ ਤੇ ਕਰਮਜੀਤ ਬਾਈ ਨੂੰ ਮੈਂ ਕਿਹਾ ਜੀ ਮੈਂ ਆਇਆ ਹੋਇਆ ਤੇ ਬਾਈ ਮੈਨੂੰ ਮਿਲਣ ਆ ਗਏ, ਅਸੀਂ ਗੱਲਾਂ ਕਰਨ ਲੱਗੇ। ਮੈਂ ਕਿਹਾ ਬਾਈ ਇੱਕ ਕਹਾਣੀ ਹੈ ਜੀ ਮੇਰੇ ਕੋਲੇ। ਇਹ ਜਲਾਲ ਪਿੰਡ ਦਾ ਮੁੰਡਾ ਸੀਗਾ, ਮੇਰੇ ਕੋਲ ਕੱਪੜੇ ਲੈਂਦਾ ਹੁੰਦਾ ਸੀ, ਉਹਨੇ ਮੈਨੂੰ ਇੱਕ ਗੱਲ ਸੁਣਾਈ ਸੀ ਵੀ ਐਂ ਵੈਲੀ ਹੁੰਦੇ ਸੀ, ਬਲਜਿੰਦਰ ਆ ਉਹਦਾ ਨਾਂ। ਤੇ ਮੈਂ ਉਹਨੂੰ ਕਹਾਣੀ ਦਾ ਰੂਪ ਦੇ ਲਿਆ ਸੀ। ਮੈਂ ਕਿਹਾ ਵੀ ਮੇਰੇ ਕੋਲ ਇੱਕ ਕਹਾਣੀ ਹੈ ਜੀ ਇੱਦਾਂ ਇੱਦਾਂ ਦਾ ਕਰਕੇ। ਕਰਮਜੀਤ ਬਾਈ ਕਹਿੰਦੇ ਯਾਰ ਗੱਲ ਤਾਂ ਤੇਰੀ ਵਧੀਆ ਇਹ, ਆਪਾਂ ਚੱਲ ਕਿਸੇ ਨੂੰ ਸੁਣਾਵਾ ਕਰਾਂਗੇ। ਅੱਛਾ, ਦੂਰ ਕਿਤੇ ਸਾਈਡ ਤੇ ਨਾ ਸੋਫੇ ਤੇ ਬੈਠਾ ਸੀ ਥੱਲੇ ਹੇਠਲੇ ਪੋਰਸ਼ਨ 'ਚ ਹੁੰਦਲ, ਸਿਮਰਜੀਤ ਹੁੰਦਲ। ਉਹਦਾ 5-6 ਦਿਨਾਂ ਬਾਅਦ ਮੈਂ ਪੱਠੇ ਘਰੇ ਪੱਠੇ ਪੁੱਠੇ ਰਲਾਈ ਜਾਂਦਾ ਸੀ, ਉਹਦਾ ਫੋਨ ਆ ਗਿਆ, ਕਹਿੰਦਾ ਬਾਈ ਤੁਸੀਂ ਇੱਕ ਕਹਾਣੀ ਸੁਣਾਈ ਸੀ ਉਹਨਾਂ ਨੂੰ। ਮੈਂ ਕਿਹਾ ਹਾਂ। ਕਹਿੰਦਾ ਨਾ ਅਸਲ 'ਚ ਮੈਂ ਕਾਫੀ ਸਮੇਂ ਤੋਂ ਜੁੜਿਆ ਹੋਇਆ ਇੱਕ ਪ੍ਰੋਡਿਊਸਰ ਦੇ ਮਗਰ ਪਿਆ ਹੋਇਆ 2-3 ਸਾਲਾਂ ਤੋਂ, ਮੈਨੂੰ ਤੁਹਾਡੀ ਕਹਾਣੀ ਘੈਂਟ ਲੱਗੀ, ਮੈਂ ਉਹ ਸੁਣਾਉਣੀ ਆ। ਮੈਂ ਉਹਨੂੰ ਫੋਨ ਤੇ ਹੀ ਕਹਾਣੀ ਲਿਖਾਤੀ।
ਉਹ ਸ਼ਾਮ ਨੂੰ 6:30, 7 ਵਜੇ ਉਹਦੀ ਮੈਨੂੰ ਕਾਲ ਆ ਗਈ ਵੀ ਬਾਈ ਆ ਜਾਓ, ਚੰਡੀਗੜ੍ਹ ਮਿਲਣਾ ਤੇ ਆਪਦੀ ਸਾਈਨਿੰਗ ਲੈ ਲਓ। ਮੈਂ ਕਿਹਾ ਅੱਛਾ, ਡਨ ਹੋ ਗਈ? ਕਹਿੰਦਾ ਜੀ ਡਨ ਹੋ ਗਈ। ਮੈਂ ਕਿੰਨੇ 'ਚ ਕੀਤੀ ਹੈ? ਕਹਿੰਦਾ ਬਾਈ ਪੈਸੇ ਵਧੀਆ ਮੈਂ ਤੁਹਾਡੇ ਕਹੇ ਆ 4.5 ਲੱਖ ਰੁਪਏ 'ਚ। ਮੈਂ ਕਿਹਾ ਚੱਲ ਫਿਰ ਠੀਕ ਹੈ, ਡਨ, ਓਕੇ। ਅਸੀਂ ਮਿਲੇ, ਕਰਦੇ ਰਹੇ ਕਰਦੇ ਰਹੇ, ਫਿਰ ਅਸੀਂ ਇਹਦੇ ਤੇ ਕੰਮ ਸ਼ੁਰੂ ਕਰਤਾ। ਜੱਟ ਬॉयਜ਼ ਤੇ ਕੰਮ ਕਰਨਾ ਸ਼ੁਰੂ ਕੀਤਾ। ਜੱਟ ਬॉयਜ਼ ਤੇ ਅਸੀਂ ਮੈਨੂੰ ਲੱਗਦਾ ਅਗਸਤ ਦੇ ਵਿੱਚ ਮੇਰੀ ਸਾਈਨਿੰਗ ਹੋਈ ਸੀ। ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ ਤੇ ਫਰਵਰੀ, ਮਾਰਚ 3 ਨੂੰ ਅਸੀਂ ਜੱਟ ਬॉयਜ਼ ਵਿੱਢੀ। ਅਸੀਂ ਲੁਧਿਆਣੇ ਸੀਗੇ, ਇੱਕ ਫਿਲਮ ਕਰਦੇ ਪਏ ਸੀ ਤੇ ਪੈਸੇ ਆ ਗਏ ਸੀ ਮੈਨੂੰ, ਉਹਦੇ ਸਾਈਨਿੰਗ ਵੀ ਆ ਗਈ ਸੀ। ਜੱਟ ਬॉयਜ਼ ਅਜੇ ਰਿਲੀਜ਼ ਨਹੀਂ ਹੋਈ ਸੀ, ਉਦੋਂ ਪਹਿਲਾਂ ਹੀ ਸਾਈਨਿੰਗ ਆ ਗਈ ਸੀ। ਉਹਦੇ ਲਈ ਦੋ ਜਣਿਆਂ ਨੂੰ ਅਸੀਂ ਕੀਤਾ ਸੀ, ਇੱਕ ਐਮੀ ਬਾਈ ਸੀਗੇ ਤੇ ਗੱਲ ਹੋ ਗਈ ਸੀਗੀ, ਤੇ ਇੱਕ ਜੱਸੀ ਬਾਈ ਸੀਗੇ, ਜੱਸੀ ਗਿੱਲ ਬਾਈ। ਉਹ ਫਿਲਮ ਮਹੀਨਾ ਲੇਟ ਹੋਈ, ਫਿਰ ਜੱਸੀ ਬਾਈ ਦਾ ਸ਼ੂਟ ਚੱਲਦਾ ਸੀ, ਕਰਦੇ ਕਰਾਉਂਦੇ ਉਹ ਫਿਲਮ ਬਣੀ ਨਹੀਂ ਸੀ। ਪਰ ਸਾਡੇ ਅੰਦਰ ਇਹ ਗੱਲ ਜਾਗੀ ਹੋਈ ਸੀ ਯਾਰ ਵੀ ਫਿਲਮ ਤਾਂ ਕਰੀਏ, ਨਹੀਂ ਤਾਂ ਬੇਇੱਜ਼ਤੀ ਹੁੰਦੀ, ਐ ਹੁੰਦੀ। ਚਲੋ ਉਹ ਪ੍ਰੋਡਿਊਸਰ ਵੀ ਨਹੀਂ ਸੀਗੇ, ਹੋਰ ਨਹੀਂ ਸੀ, ਤੇ ਡਾਇਰੈਕਟਰ ਸੀਗਾ ਸੁਖਬੀਰ ਜੀ ਨੇ ਟੀਸ਼ਨ ਕੀਤੀ। ਅਸੀਂ ਫਿਲਮ ਆਪਸ 'ਚ ਇਕੱਠੇ ਹੋ ਕੇ ਵਿੱਢ ਲਈ। ਸਾਡਾ ਦੋਸਤ ਸੀ ਮੁੰਡਾ ਗੁਰਪ੍ਰੀਤ ਹਾਂਗਕਾਂਗ ਤੋਂ, ਤੇ ਉਹ ਕਹਿੰਦਾ ਵੀ ਆਪਾਂ ਮੈਂ ਕਰਦਾ ਪ੍ਰੋਡਿਊਸ। ਹੁਣ ਪ੍ਰੋਡਿਊਸ ਤੁਸੀਂ ਦੇਖੋ ਵੀ ਉਹਦੇ ਕੋਲੇ ਸੀਗਾ 8 ਲੱਖ ਰੁਪਈਆ। ਅਸੀਂ ਕਿਹਾ ਚਲੋ ਠੀਕ ਆ, ਅਸੀਂ ਡੇਟ ਅਨਾਉਂਸ ਕਰਤੀ, ਫਿਲਮ ਵਿੱਢ ਲਈ। ਅਮਨ ਧਾਲੀਵਾਲ ਬਾਈ, ਓਮਪੁਰੀ ਸਾਹਿਬ ਉਹਦੇ ਚ ਲਏ, ਹੋਰ ਸਾਰੇ ਚੱਲਿਆ। ਔਰ ਸੈੱਟ ਤੇ ਮਾਹੌਲ ਐਸਾ ਹੁੰਦਾ ਸੀਗਾ ਵੀ ਪੁਰੀ ਸਾਹਿਬ ਆਪ ਮੇਕਅਪ ਕਰਨ ਲੱਗ ਜਾਂਦੇ ਸੀ। ਉਹਨਾਂ ਨੇ ਕਹਿਣਾ ਚਾਹ ਕਿਹਨੇ ਕਿਹਨੇ ਪੀਣੀ ਆ, ਵੀ 5 ਕੱਪ ਹੀ ਬਣਾਉਂਗਾ। ਉਹਨਾਂ ਨੇ ਚਾਹ ਬਣਾ ਕੇ ਦਿਆ ਕਰਨੀ। ਜਦੋਂ ਉਹਨਾਂ ਦਾ ਸ਼ੂਟ ਕੰਪਲੀਟ ਹੋ ਗਿਆ ਤਾਂ ਜਾਣ ਲੱਗੇ, ਸਾਡੀ ਉਹਨਾਂ ਨਾਲ 2.5 ਲੱਖ ਰੁਪਈਆ ਪਰ ਡੇ ਗੱਲ ਹੋਈ ਸੀ, 4 ਦਿਨ ਕੰਮ ਕੀਤਾ ਸੀ। ਉਹਨਾਂ ਨੇ ਪੈਸੇ ਨਹੀਂ ਲਏ, ਜਾਣ ਲੱਗੇ ਸਗੋਂ 51,000 ਰੁਪਈਆ ਸ਼ਗਨ ਦੇ ਕੇ ਜਾ ਵੜੇ ਸਾਨੂੰ। ਕਹਿੰਦੇ ਆ ਲਓ ਵੀ ਤੁਸੀਂ ਕੰਮ ਕਰੋ ਤੁਸੀਂ। ਮੈਨੂੰ ਯਾਰ ਆਪ ਦਾ ਟਾਈਮ ਯਾਦ ਆ ਗਿਆ। ਆਈਂ ਇੱਕ ਬੜੀ ਖਤਰਨਾਕ ਗੱਲ ਹੋਈ ਵੀ ਉਹਦਾ ਸ਼ੂਟ ਚੱਲਦਾ ਸੀ ਸਾਡਾ, ਤੇ ਸ਼ਾਮ ਨੂੰ ਪੱਪੂ, ਸਾਡਾ ਦੋਸਤ ਪੱਪੂ ਭਲਵਾਨ ਪ੍ਰੋਡਕਸ਼ਨ ਕਰਦਾ ਪਿਆ ਸੀ, ਜੱਟ ਬॉयਜ਼ ਵੀ ਉਹਨੇ ਕੀਤੀ ਸੀ। ਉਹ ਮੈਨੂੰ ਸ਼ਾਮ ਨੂੰ ਕਹਿੰਦਾ ਵੀ ਵੀਰੇ ਬ੍ਰੇਕਫਾਸਟ ਨੂੰ ਹੈ ਨਹੀਂ ਗਾ ਕੁਛ ਵੀ ਸਵੇਰ ਨੂੰ। ਮੈਂ ਕਿਹਾ ਯਾਰ ਵੀ ਤੁਸੀਂ ਉਹਦੇ ਤੋਂ, ਲਾਲੇ ਤੋਂ ਉਧਾਰ ਉਧੂਰ ਫੜ ਲਓ। ਕਹਿੰਦਾ ਉਹਨੇ ਜਵਾਬ ਦੇਤਾ ਵੀ ਹੋਰ ਨਹੀਂ ਮਿਲਣਾ ਵੀ। ਮੈਂ ਕਿਹਾ ਫੇਰ? ਵੀ ਤੂੰ ਪ੍ਰੋਡਕਸ਼ਨ ਕਰ ਰਿਹਾ, ਤੇਰੀ ਜ਼ਿੰਮੇਵਾਰੀ ਹੈ। ਮੈਨੂੰ ਪਤਾ ਸੀ ਵੀ ਉਹ ਕੋਈ ਨਾ ਕੋਈ ਜੁਗਾੜ ਲਾਊ, ਪਰ ਉਹ ਕਹਿੰਦਾ ਨਹੀਂ ਵੀਰੇ, ਮੇਰੇ ਹੱਥ ਖੜੇ ਆ, ਵੀ ਮੈਂ ਨਹੀਂ ਕਰ ਰਿਹਾ।
ਮੈਂ ਉਸ ਦਿਨ ਲੇਟ ਹੋ ਗਿਆ ਥੋੜ੍ਹਾ ਜਿਹਾ। ਜਦੋਂ ਮੈਂ ਸੈੱਟ 'ਤੇ ਆਇਆ ਤੇ ਉੱਥੇ ਪੂਰੀਆਂ ਲਹਿਰਾਂ ਬਹਿਰਾਂ, ਕੁੜੀਆਂ ਅਮਰੀਕਾ ਤੋਂ ਸੀ, ਇੱਕ ਕੁੜੀ ਕੈਨੇਡਾ ਤੋਂ ਸੀ। ਉਹ ਕਹਿੰਦੇ ਆ ਵੀ ਕਿਆ ਬਾਤ ਆ ਯਾਰ, ਕਿਆ ਪਰੌਂਠੇ ਬਣਾਏ, ਕਿਆ ਹੀ ਮਜ਼ਾ ਹੀ ਆ ਗਿਆ, ਵੀ ਨਾਲ ਲੱਸੀ ਤੇ ਹੋਰ ਵੀ ਰੈਸਪੀ ਪੁੱਛ ਕੇ ਦੱਸੋ ਤੁਸੀਂ ਪੱਪੂ ਭਲਵਾਨ ਨੂੰ। ਮੈਂ ਉਹਨੂੰ ਪੁੱਛਾਂ, ਉਹ ਹੱਸਿਆ ਕਰੇ, ਉਹ ਦੱਸਦਾ ਕੋਈ ਨਹੀਂ ਦੱਸਦਾ। ਮੈਂ ਉਹਨੂੰ ਪਾਸੇ ਲੱਗਿਆ ਸਾਈਡ 'ਤੇ, ਮੈਂ ਕਿਹਾ ਵੀ ਦੱਸ। ਕਹਿੰਦਾ ਰੈਸਪੀ ਕਾਹਦੀ ਦੱਸਾਂ? ਕਹਿੰਦਾ ਮੈਂ ਗਿਆ ਸੀ ਸਵੇਰੇ ਗੁਰਦੁਆਰੇ ਮੱਥਾ ਟੇਕਣ ਤੇ ਉੱਥੇ ਆਟਾ ਗੁੰਨੀ ਜਾਂਦੇ ਸੀ ਤੇ ਮੈਂ ਬਾਬੇ ਨੂੰ ਕਿਹਾ ਜਿਹੜਾ ਗੁੰਨਿਆ ਪਿਆ ਵੀ 10-15 ਕਿੱਲੋ ਦਾ ਇਹ ਸਾਨੂੰ ਦੇ ਦੇ, ਵੀ ਖਵਾਉਣਾ ਤਾਂ ਸੰਗਤਾਂ ਨੂੰ ਹੀ ਆ, ਅਸੀਂ ਉੱਥੇ ਲੰਗਰ ਲਾ ਦਿੰਦੇ। ਤੇ ਮੈਂ ਕਿਹਾ ਵੀ ਇਹ ਤਾਂ ਪਰੌਂਠਿਆਂ ਦੀ ਗੱਲ ਚੱਲੀ ਜਾਂਦੀ। ਕਹਿੰਦਾ ਉੱਥੋਂ ਹੀ ਲੱਸੀ ਦੀ ਬਾਲਟੀ ਭਰੀ ਪਰੌਂਠੇ, ਕਹਿੰਦਾ ਫਿਰ ਰਾਤ ਵਾਲੇ ਕੱਲ੍ਹ ਦੁਪਹਿਰ ਵਾਲੇ ਕਹਿੰਦਾ ਚੌਲ ਵਧੇ ਪਏ ਸੀ, ਦਾਲਾਂ ਸਬਜ਼ੀਆਂ ਵਧੀਆਂ ਪਈਆਂ ਸੀ, ਕਹਿੰਦਾ ਚੌਲਾਂ ਵਾਲੇ ਪਰੌਂਠੇ ਬਣਾਤੇ ਇਹਨਾਂ ਨੂੰ, ਜਿਹਦੇ ਕਰਕੇ ਇਹਨਾਂ ਨੂੰ ਉਹ ਰੈਸਪੀ ਲੱਗਦੀ, ਉਹ ਕੁਰਕੁਰੇ ਲੱਗਦੇ। ਉਹਦੇ 'ਚ ਹੋਰ ਕਈ ਵਾਰੀ ਹੋਇਆ ਵੀ ਕਈ ਵਾਰੀ ਉਦੋਂ ਲੰਗਰ ਚੱਲਦੇ ਸੀਗੇ ਵੀ ਜਿਵੇਂ ਪਕੌੜਿਆਂ ਦਾ ਲੰਗਰ ਰਾਤ ਨੂੰ ਚੱਲਦਾ ਸੀ, ਸਭਾ ਸੀਗੀ ਚਮਕੌਰ ਸਾਹਿਬ ਵਾਲੀ, ਤੇ ਉਦੋਂ ਅਸੀਂ ਸਵੇਰੇ ਸਦਿਆਂ ਨਿਕਲਿਆ ਕਰਨਾ, ਜਿੰਨੇ ਕੁ ਜਣੇ ਐਕਟਰਾਂ ਤੋਂ ਬਗੈਰ ਜਿੰਨੇ ਕੁ ਜਣੇ ਅਸੀਂ ਹੁੰਦੇ ਸੀ, ਅਸੀਂ ਸਾਰਿਆਂ ਨੇ ਫਿਰ ਬ੍ਰੇਕਫਾਸਟ ਰਾਹ 'ਚੋਂ ਪਕੌੜਿਆਂ ਦਾ ਹੀ ਕਰਕੇ ਜਾਇਆ ਕਰਨਾ, ਵੀ ਇੱਥੋਂ ਹੀ ਕਰ ਚੱਲਦੇ। ਇੱਕ ਵਾਰੀ ਰਾਤ ਨੂੰ ਡਾਇਰੈਕਸ਼ਨ ਟੀਮ ਨੂੰ ਨਹੀਂ ਬਚਿਆ, ਖਾਣਾ ਨਹੀਂ ਬਚਿਆ, ਲੇਟ ਹੋ ਗਏ, ਮੁੜ ਕੇ ਜਨਤਾ ਮਾੜਾ ਮੋਟਾ ਪੈਗ ਪੁੱਗ ਲਾਉਣ ਲੱਗ ਗਏ। ਉਦੋਂ ਵੀ ਫਿਰ ਰਾਤ ਨੂੰ ਉੱਥੇ ਲੰਗਰ ਹੀ ਸਾਡੇ ਕੰਮ ਆਇਆ, ਉੱਥੋਂ ਆਉਂਦਿਆਂ ਫਿਰ ਸਾਰਿਆਂ ਨੇ ਉੱਥੋਂ ਪਕੌੜੇ ਪਕੂੜੇ ਲੈ ਕੇ ਖਾਧੇ। ਉਹ ਫਿਲਮ ਦੀਆਂ ਬੜੀਆਂ, ਲੈਦਰ ਲਾਈਫ ਦੀਆਂ ਬੜੀਆਂ ਗੱਲਾਂ। ਡਾਇਰੈਕਟਰ ਨੇ ਹੀ ਉਹਦਾ ਬਲਾਸਟ ਕੀਤਾ, ਡਾਇਰੈਕਟਰ ਨੇ ਹੀ ਗੋਲੀਆਂ ਵਾਲੇ ਇਫੈਕਟ ਫੁਕਟ ਲਾਉਂਦਾ ਸੀ, ਡਾਇਰੈਕਟਰ ਨੇ ਹੀ ਉਹਦਾ ਡੱਬ ਮੈਚ ਕੀਤਾ। ਡੱਬ ਮੈਚ ਵਾਸਤੇ ਸਾਡੇ ਕੋਲੇ ਨਹੀਂ ਸੀਗੇ ਉਦੋਂ, ਬਜਟ ਨਹੀਂ ਸੀ, ਉਹ ਉਹਨੂੰ ਆਉਂਦਾ ਸੀ। ਐਡਿਟ ਵੀ ਮੁੰਡਾ ਰਿੱਕੀ ਸੀਗਾ ਉਹ, ਫਿਰ ਅਸੀਂ ਚਿੰਟੂ ਸੀ ਜਿਹਨੇ ਜੰਜੀਰ ਕੀਤੀ ਸੀ ਸੰਜੇ ਦੱਤ ਵਾਲੀ, ਉਹਦੇ ਨਾਲ ਮਿੱਤਰਤਾ ਕਰਕੇ ਇੱਥੋਂ ਲਾਈਨ ਅਪ ਆ ਜਿਹੜਾ ਉਹ ਕਰਕੇ ਲੈ ਕੇ ਗਏ। ਰਿੱਕੀ ਕਜਲੇ ਅੱਜ ਕੱਲ੍ਹ ਉਹ ਸਿੰਬਾ ਤੇ ਸਰਕਸ ਕਰੀ ਜਾਂਦਾ ਹੁਣ, ਬੰਟੀ ਨਾਗੀ ਭਾਜੀ ਦਾ ਐਸੋਸੀਏਟ ਹੈ ਮੁੰਡਾ। ਉਹ ਕਹਿੰਦਾ ਭਾਜੀ ਮੈਂ VFX ਦਾ ਕੰਮ ਕਰ ਦੂੰ। VFX ਦਾ ਖਰਚਾ ਕਾਫੀ ਸੀ ਉਹਦੇ 'ਚ, ਗੋਲੀਆਂ ਗੋਲੀਆਂ ਹੋਰ। ਉਹ ਕਹਿੰਦਾ ਭਾਜੀ ਮੈਂ ਕਰ ਦੂੰਗਾ। ਅਸੀਂ ਕਿਹਾ ਵੀ ਯਾਰ ਤੈਨੂੰ ਤਾਂ ਆਉਂਦਾ ਨਹੀਂ। ਕਹਿੰਦਾ ਮੈਨੂੰ 700 ਰੁਪਇਆ ਲੱਗੂਗਾ ਤੇ ਵਾਈਫਾਈ ਲਵਾ ਦਿਓ, ਮੈਂ ਮਹੀਨੇ 'ਚ ਸਿੱਖ ਲਊ। ਮੈਂ 11 ਫੇਸ ਰਹਿੰਦਾ ਸੀ ਉਦੋਂ ਕਮਾਂਡੋ ਕੰਪਲੈਕਸ। ਉਹਨੇ ਉਹ ਨੈੱਟ ਤੋਂ ਸਿੱਖ ਕੇ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਉਹ VFX ਸਿੱਖ ਕੇ YouTube ਤੋਂ ਉਹਨੇ ਸਾਰਾ VFX ਕੀਤਾ।
ਫਰਵਰੀ ਦੇ ਵਿੱਚ ਅਸੀਂ ਸ਼ੂਟ ਕਰਦੇ ਪਏ ਸੀ, ਮੈਂ ਡੈਡੀ ਕੋਲ ਮੁੰਡੇ ਫੂਲ 'ਚ ਰੋਲ ਕਰਦਾ ਪਿਆ ਸੀ, ਰਮਾਡਾ 'ਚ ਰਹਿੰਦਾ ਹੋਇਆ ਸੀ। ਰਮਾਡਾ 'ਚ ਮੇਰੇ ਦੋ ਕਮਰੇ ਬੁੱਕ ਸੀ, ਇੱਕ ਤਾਂ ਰਾਈਟਰ ਬੰਨੀਓਂ ਉੱਧਰੋਂ ਤੇ ਇੱਕ ਐਕਟਰ ਬੰਨੀਓਂ। ਉੱਥੇ ਹੀ ਰਾਤ ਨੂੰ ਕਲਾਈਮੈਕਸ ਦੇ ਉੱਤੇ ਕਰਮਜੀਤ ਬਾਈ ਮੈਨੂੰ ਕਹਿੰਦੇ, ਯਾਰ ਚਾਹ ਚੂਹ ਪੀਂਦੇ ਆ ਜਾਂ ਬਹਿੰਦੇ ਆ, ਇੱਕ ਗਾਣਾ ਕਹਿੰਦੇ ਕੰਡਿਆਰੇ ਨੇ ਲਿਖਿਆ, ਤੈਨੂੰ ਮੈਂ ਸੁਣਾਉਣਾ। ਉਹ ਸੁਣਾਇਆ, ਉਹ ਗਾਣਾ ਸੀਗਾ ਯਾਰਾ ਵੇ। ਮੈਂ ਕਿਹਾ ਬਾਈ ਗਾਣਾ ਬਹੁਤ ਘੈਂਟ ਆ ਜੀ, ਇਹ ਰੱਖ ਲਓ, ਵੀ ਪੱਕਾ ਨਾ ਮੰਨਿਓ, ਮੈਂ ਇੱਕ ਫਿਲਮ ਲਿਖਦਾ ਪਿਆ, ਉਹਦੇ 'ਚ ਆਪਾਂ ਪਾਵਾਂਗੇ ਇਹਨੂੰ। ਚਲੋ ਮੈਂ ਗਿਆ, ਪ੍ਰੋਡਿਊਸਰਾਂ ਕੋਲੇ ਜਾਣਾ ਆਉਣਾ ਸ਼ੁਰੂ ਕੀਤਾ। ਉਹਨਾਂ ਨੇ ਮੈਨੂੰ ਇੱਕ ਗਿੱਪੀ ਬਾਈ ਦਾ ਗਾਣਾ ਸੁਣਾਇਆ, ਫੀਮ ਦੀ ਡੱਬੀ ਵਾਲਾ, ਤੇ ਕਹਿੰਦੇ ਐਸ ਕਿਸਮ ਦਾ ਹੋਵੇ। ਮੈਂ ਕਿਹਾ ਜੀ ਠੀਕ ਹੈ, ਵੀ ਮਾਣਕ ਸਾਹਿਬ ਟਾਈਪ। ਮੈਂ ਕਿਹਾ ਜੀ ਠੀਕ ਹੈ। ਮੈਂ ਯਾਰਾ ਵੇ ਗਾਣਾ ਕੱਚਾ ਜਿਹਾ ਲਿਆ ਕੇ ਉਹਨਾਂ ਨੂੰ ਸੁਣਾਤਾ। ਕਹਿੰਦੇ ਹਾਂ ਯਾਰ ਕੌਣ ਆ? ਮੈਂ ਕਿਹਾ ਜੀ ਇਹ ਮਾਣਕ ਸਾਹਿਬ ਦਾ ਭਾਣਜਾ। ਮੈਂ ਇਹ ਨਹੀਂ ਦੱਸਿਆ ਵੀ ਕਰਮਜੀਤ ਬਾਈ ਹੈ। ਮੈਂ ਕਿਹਾ ਜੀ ਮਾਣਕ ਸਾਹਿਬ ਦਾ ਭਾਣਜਾ। ਕਹਿੰਦੇ ਅੱਛਾ ਠੀਕ ਆ। ਇਹ ਗੱਲ ਉਦੋਂ ਦੱਸੀ ਜਦੋਂ ਸੋਨੂੰ ਸਪੀਡ ਬਾਈ ਨੇ, ਸਪੀਡ ਵਾਲਿਆਂ ਨੇ ਮੈਨੂੰ ਫੋਨ ਕੀਤਾ ਵੀ ਯਾਰ ਇਹਦਾ ਸਿੰਗਰ ਕੌਣ ਆ, CD ਤੇ ਲਿਖਣਾ। ਮੈਂ ਫੇਰ ਦੱਸਿਆ ਵੀ ਕਰਮਜੀਤ ਅਨਮੋਲ ਬਾਈ। ਉਦੋਂ ਨੂੰ ਗਾਣਾ ਬਹੁਤ ਹਿੱਟ ਹੋ ਚੁੱਕਿਆ ਸੀਗਾ। ਐਂ ਚੱਲਦਾ ਰਿਹਾ, ਫਿਲਮ ਆਈ, ਫਿਲਮ ਦਾ ਜਿਹੜਾ ਮਾਹੌਲ ਬਣ ਗਿਆ ਵੀ ਉਹ ਗਰਮ ਬਹੁਤ ਹੋ ਗਈ, ਵਧੀਆ ਰਿਸਪੌਂਸ ਮਿਲਿਆ ਤੇ ਫਿਲਮ ਚੱਲ ਗਈ, ਫਿਲਮ ਦੀ ਚਰਚਾ ਹੋ ਗਈ, ਉੱਦਾਂ ਹੀ ਹੋ ਗਿਆ। ਉਸ ਤੋਂ ਬਾਅਦ ਫਿਰ ਅਸੀਂ ਲੈਦਰ ਲਾਈਫ, ਫਿਰ ਹੋਰ ਕਈ ਫਿਲਮਾਂ, ਟੇਸ਼ਨ, ਹੋਰ ਚੱਲਦੀਆਂ ਰਹੀਆਂ, ਚੱਲਦੀਆਂ ਰਹੀਆਂ। ਫਿਰ ਇੱਕ ਟਾਈਮ ਜਿਹਾ ਉਵੇਂ ਆ ਗਿਆ ਵੀ ਕਿਤੇ ਇੱਕ ਸੀਨ, ਕਿਤੇ ਦੋ ਸੀਨ, ਕਿਤੇ ਇੱਕ ਡਾਇਲੌਗ, ਕਿਤੇ ਕਿੰਨੇ, ਕਿਤੇ ਕਿੰਨੇ। ਉਹ ਮੈਨੂੰ ਇਹ ਹੁੰਦਾ ਸੀ ਵੀ ਲਾਈਨ 'ਚ ਖੜ੍ਹੇ ਰਹਿਣ ਲਈ ਜ਼ਰੂਰੀ ਹੈ, ਕੋਈ ਨਹੀਂ ਜਦੋਂ ਵੱਡਿਆਂ ਦਾ ਆਊਗਾ ਟਾਈਮ ਵੱਡੇ ਕਰ ਲਾਂਗੇ, ਵੀ ਨਿੱਕਾ ਵੀ ਨਹੀਂ ਛੱਡਣਾ ਆਪਾਂ। ਉਹ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਫਿਰ ਅਸੀਂ ਅਰਦਾਸ ਵਾਸਤੇ ਮੈਂ ਬਾਈ ਕੋਲੇ ਗਿਆ, ਗਿੱਪੀ ਬਾਈ ਜੀ ਕੋਲੇ। ਉਹਦੇ 'ਚ ਮੈਨੂੰ ਫਿਰ ਉਹਨਾਂ ਨੇ ਕਰੈਕਟਰ ਦਿੱਤਾ ਇੱਕ। ਉਦੋਂ ਪਹਿਲਾਂ ਮੈਂ ਫਰਾਰ ਦੇ ਡਾਇਲੌਗ ਲਿਖੇ ਸੀਗੇ। ਮੈਂ ਸ਼ਰੀਕ ਦਾ ਸ਼ੂਟ ਚੱਲਦਾ ਸੀ, ਉਹਦੇ ਤੋਂ ਮੈਂ ਘਰੇ ਆਇਆ ਤੇ ਮੈਨੂੰ ਕਰਮਜੀਤ ਬਾਈ ਦਾ ਫੋਨ ਆ ਗਿਆ। ਕਹਿੰਦੇ ਯਾਰ ਵੀ ਸਮੀਪ ਕੰਗ ਬਾਈ ਨੇ ਕਿਤੇ ਗੱਲ ਕੀਤੀ ਉਹਨਾਂ ਕੋਲੇ, ਗਿੱਪੀ ਬਾਈ ਕੋਲੇ, ਵੀ ਜਿਹਨੇ ਜੱਟ ਬੋਇਜ਼ ਲਿਖੀ ਸੀ ਨਾ, ਉਹ ਮੁੰਡੇ ਤੋਂ ਡਾਇਲੌਗ ਲਿਖਾਓ। ਬਸ ਮੈਂ ਗਿਆ ਬਾਈ ਕੋਲੇ, ਜਾ ਕੇ ਮੈਂ ਮਿਲਿਆ, ਉਹ ਕਹਿੰਦੇ ਤੂੰ ਲਿਖ ਦੇ, ਮੈਂ ਲਿਖ ਤੇ। ਫਿਰ ਅਰਦਾਸ 'ਚ ਮੈਂ ਕੰਮ ਕੀਤਾ, ਫਿਰ ਮੈਂ ਬਾਈ ਕੋਲੇ ਘਰੇ ਜਾਣ ਲੱਗ ਗਿਆ। ਐਂ ਐਂ ਚੱਲਦਾ ਰਿਹਾ, ਵੱਧਦਾ ਰਿਹਾ ਕੰਮ। ਫਿਰ ਨਿਕਲੀ ਉੱਥੋਂ ਹੋਰ ਕਈ ਫਿਲਮਾਂ, ਕਾਫੀ ਕੁਛ ਨਿਕਲਿਆ। ਫਿਰ ਨਿਕਲੀ ਵਾਰਨਿੰਗ। ਇਹ ਅਸੀਂ ਇੱਕ ਸੰਧੂ ਹੁੰਦਾ ਕਰੀ ਜਾਂਦੇ ਸੀ, ਉਹਦੇ ਮੈਂ ਡਾਇਲੌਗ ਲਿਖੇ ਸੀਗੇ। ਤੇ ਬਾਈ ਨੂੰ ਅਸੀਂ, ਮੈਂ ਵਿਨੋਦ ਬਾਈ ਨੂੰ, ਹਰਦੀਪ ਬਾਈ ਨੂੰ ਕਹਿੰਦਾ ਹੁੰਦਾ ਸੀ, ਬਾਈ ਕੁਛ ਕਰੀਏ, ਕੁਛ ਕਰੀਏ। ਬਾਈ ਕਹਿੰਦੇ ਯਾਰ ਇੱਕ ਕਹਾਣੀ ਹੈ ਮੇਰੇ ਕੋਲੇ, ਤੁਸੀਂ ਉਹ ਕਰੋ।
ਜੇ ਕਰਨੀ ਆ ਤਾਂ ਇੰਨਾ ਕੁ ਬਜਟ ਤੁਹਾਨੂੰ ਦੇ ਦਾਂਗੇ। ਮੈਂ ਕਿਹਾ ਜੀ ਠੀਕ ਆ। ਡਾਇਲੋਗ ਤੂੰ ਲਿਖ ਦੇ। ਮੈਂ ਕਿਹਾ ਜੀ ਲਿਖ ਦੂੰਗਾ। ਆਡੀਸ਼ਨ ਰੱਖ ਤੇ 100-150 ਆਡੀਸ਼ਨ ਤੇ ਸਾਰਿਆਂ ਦਾ ਆਇਆ ਕੀਤਾ। ਤੇ ਮੈਂ ਅਦੀਪ ਥਰਸਟੀ ਫਿਸ਼ ਵਾਲਾ ਪੋਸਟਰ ਬਣਾਉਂਦਾ ਹੁੰਦਾ, ਉਹਨੂੰ ਮੈਨੂੰ ਵੈਸੇ ਆਦਤ ਸੀ ਆਪਦੀ ਫੋਟੋ ਫੋਟੋ ਖਿੱਚ ਕੇ ਉਹਨੂੰ ਭੇਜਦਾ ਸੀ, ਮੇਰੀ ਮਿੱਤਰਤਾ। ਤੇ ਉਹਨੇ ਕੁਦਰਤੀ ਮੈਨੂੰ ਉਦੋਂ ਮੈਂ ਬੈਠਾ ਸੀ ਬਾਈ ਕੋਲੇ, ਮੈਨੂੰ ਮੇਰੀ ਫੋਟੋ ਭੇਜਤੀ, ਜਿਹੜਾ ਵਾਰਨਿੰਗ ਦਾ ਪਹਿਲਾ ਪੋਸਟਰ ਸੀਗਾ ਜਿਹਤੇ ਲਿਖਿਆ ਸੀਗਾ ਵਿਹਲੇ ਆ ਬੰਦਾ ਬੁੰਦਾ ਹੀ ਮਰਵਾ ਲਓ। ਉਹ ਮੈਂ ਫੋਟੋ ਵੈਸੇ ਹੀ ਬਾਈ ਨੂੰ ਦਿਖਾਤੀ, ਮੈਂ ਕਿਹਾ ਬਾਈ ਦੇਖਿਓ। ਬਾਈ ਕਹਿੰਦੇ ਕੌਣ ਆ? ਮੈਂ ਕਿਹਾ ਜੀ ਮੈਂ। ਕਹਿੰਦੇ ਤੂੰ ਇਹੋ ਜਿਹਾ ਵੀ ਲੱਗਦਾ। ਮੈਂ ਕਿਹਾ ਹਾਂਜੀ। ਕਹਿੰਦੇ ਫਿਰ ਤੂੰ ਕਰ। ਮੈਂ ਕਿਹਾ ਜੀ ਠੀਕ ਹੈ। ਬਸ ਫਿਰ ਵਾਰਨਿੰਗ, ਅਮਰ ਹੁੰਦਲ ਉਹਦਾ ਡਾਇਰੈਕਟਰ, ਮਨੀਸ਼ ਭੱਟ ਉਹਦਾ ਕੈਮਰਾਮੈਨ। ਵਾਰਨਿੰਗ ਦਾ ਸ਼ੂਟ ਚੱਲਿਆ, ਵਾਰਨਿੰਗ ਦਾ ਮਾਹੌਲ ਬਣਿਆ, ਸਾਰਾ ਕੁਝ ਚੱਲਿਆ ਚੱਲਿਆ, ਐਪੀਸੋਡ ਆਇਆ, ਉਹਦੀ ਚਰਚਾ ਬੜੀ ਹੋਈ। ਉਹਦੇ ਤੋਂ ਬਾਅਦ ਹੁਣ ਹੋਰ ਕਾਫੀ ਫਿਲਮਾਂ ਜਿਹੜੀਆਂ ਚੱਲੀ ਜਾਂਦੀਆਂ ਚੱਲੀ ਜਾਂਦੀਆਂ ਚੱਲੀ ਜਾਂਦੀਆਂ। ਕਰ ਕਰਾ ਕੇ ਜਿਹੜਾ ਮੈਂ ਆਪਦੀ ਲਾਈਫ ਦਾ ਜਿੰਨਾ ਵੀ ਜੋ ਕੱਢਿਆ ਵੀ ਮਿਹਨਤ ਹੈ ਨਾ ਜਿਹੜੀ, ਉਹਦਾ ਫਲ ਮਿਲਦਾ ਹੀ ਮਿਲਦਾ, ਉਹ ਕਦੇ ਜ਼ਾਇਆ ਨਹੀਂ ਜਾਂਦੀ। ਮਿਹਨਤ ਦੀ ਜਿਹੜੀ ਮਹਿੰਦੀ ਹੈ ਉਹਦਾ ਰੰਗ ਥੋੜ੍ਹਾ ਜਿਹਾ ਲੇਟ ਚੜ੍ਹ ਸਕਦਾ, ਪਰ ਚੜ੍ਹਦਾ ਬਹੁਤ ਗੂੜ੍ਹਾ, ਜਿਹੜਾ ਫਿੱਕਾ ਨਹੀਂ ਪੈਂਦਾ। ਹੁਣ ਇਸ ਟਾਈਮ ਬਾਬੇ ਦੀ ਮਿਹਰ ਹੈ, ਚੱਲਦਾ ਪਿਆ ਸਾਰਾ ਕੁਝ। ਜੋ ਮਨ 'ਚ ਸੀਗਾ ਉਹ ਚਾਹੇ ਛੇਤੀ ਪੂਰਾ ਹੋਇਆ ਚਾਹੇ ਲੇਟ ਪੂਰਾ ਹੋਇਆ, ਪਰ ਉਹ ਪੂਰਾ ਹੋ ਰਿਹਾ ਤੇ ਪੂਰਾ ਹੋਇਆ ਵੀ ਹੈ। ਸਾਨੂੰ ਲੱਗੇ ਰਹਿਣਾ ਚਾਹੀਦਾ। ਜ਼ਿੰਦਗੀ 'ਚ ਕਦੇ ਵੀ ਗਲਾਸ ਅੱਧਾ ਖਾਲੀ ਪਾਣੀ ਦਾ ਨਾ ਕਹੋ, ਅੱਧਾ ਭਰਿਆ ਪਾਣੀ ਦਾ ਕਹੋ। ਨਿਰਾਸ਼ ਕਦੇ ਨਹੀਂ ਹੋਣਾ, ਸਟਰਗਲ ਕਦੇ ਨਹੀਂ ਮੰਨਣੀ। ਮਿਹਨਤ ਕਹੋ ਵੀ ਮਿਹਨਤ ਕਰਦੇ ਪਏ ਆ, ਸਟਰਗਲ ਨਹੀਂ। ਮੈਂ ਤਾਂ ਕਦੇ ਕੀਤੀ ਨਾ, ਤਾਂ ਮੈਂ ਕਦੇ ਸਟੇਸ਼ਨ 'ਤੇ ਭੁੱਖਾ ਸੁੱਤਾ ਜਾਂ ਉਵੇਂ। ਹਾਂ, ਇਹ ਮੈਨੂੰ ਜ਼ਰੂਰ ਯਾਦ ਆ ਵੀ ਸਾਡੇ ਟਰੱਕ ਹੁੰਦੇ ਸੀ ਤੇ ਮੈਂ ਜਾ ਕੇ ਵਾੜੇ ਦੇ ਵਿੱਚ ਟਰੱਕਾਂ 'ਤੇ ਪੈ ਜਾ ਕਰਨਾ। ਮੇਰੀ ਮਾਤਾ ਨੇ ਕਿਹਾ ਕਰਨਾ ਵੀ ਉੱਥੇ ਮੱਛਰ ਬਹੁਤ ਹੁੰਦਾ। ਮੈਂ ਕਹਿੰਦਾ ਵੀ ਜੇ ਕੱਲ੍ਹ ਨੂੰ ਮੈਨੂੰ ਰੋਲ ਕਰਨਾ ਪਿਆ ਵੀ ਮੱਛਰ ਲੜਦਾ ਤੇ ਮੈਨੂੰ ਤਾਂ ਪਤਾ ਹੀ ਨਹੀਂ ਹੋਣਾ, ਮੈਂ ਤਾਂ ਘਰੇ ਪੈਂਦਾ। ਇਸ ਚੱਕਰ 'ਚ ਜ਼ਰੂਰ ਚੱਲਦਾ ਰਿਹਾ ਵੀ ਯਾਰ 2-3 ਦਿਨ ਭੁੱਖੇ ਕਿਵੇਂ ਰਹਿ ਕੇ ਕੀ ਫੀਲ ਆਉਂਦੀ ਹੈ, ਕਿਵੇਂ ਆਉਂਦੀ ਹੈ, ਜੇ ਆਪਾਂ ਫਲਾਨੀ ਚੀਜ਼ ਨਾ ਖਾਈਏ ਤਾਂ ਕੀ ਫੀਲ ਆਊ, ਜੇ ਰੱਜ ਕੇ ਖਾ ਲਈ ਤਾਂ ਕੀ ਫੀਲ ਆਊਗੀ। ਉਸ ਕਿਸਮ ਦੇ ਤਾਂ ਚੱਕਰ ਰੱਖੇ, ਪਰ ਕਦੇ ਐਂ ਨਹੀਂ ਹੋਇਆ ਵੀ ਕਿਤੇ ਨਾ ਕੁਛ ਮਿਲਿਆ ਹੋਵੇ। ਜਿੱਧਰ ਵੀ ਬਾਬੇ ਦੀ ਮਿਹਰ ਨਾਲ ਜਿਵੇਂ ਜੋ ਚਾਹਿਆ ਉਵੇਂ ਕਰਕੇ ਹੀ ਹੋਇਆ। ਡਟੇ ਰਹੋ, ਮਿਹਨਤ ਕਰਦੇ ਰਹੋ, ਫਲ ਜ਼ਰੂਰ ਮਿਲਦਾ।